ਨਿਗਾਹ ਘੱਟ ਆ ਪੁੱਤ ਨੂੰ ਦਿਹਾੜੀ।
ਮਾਤਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟੇ।
ਮਾਤਾ, ਆ ਕੀ ਕਰ ਰਹੇ ਤੁਸੀਂ?
ਇਹ ਟਿੰਡ ਕੱਢਦੇ ਜੀ।
ਅੱਛਾ ਜੀ।
ਹਾਂਜੀ।
ਇਹ ਕਿਵੇਂ ਜਵਾਬ, ਕਿੰਨੀ ਦੇਰ ਚ ਜੋ ਤੁਸੀਂ ਜਵਾਬ ਆ ਬੱਠਲ ਭਰ ਦਿੰਦੇ ਜੀ?
ਲੱਗ ਜਾਂਦੇ ਆ ਪੰਦਰਾਂ ਵੀਹ ਮਿੰਟ ਬੇਟੇ।
ਅੱਛਾ।
ਹਾਂਜੀ।
ਤੇ ਤੁਸੀਂ ਹਰ ਰੋਜ਼ ਆਹ ਕੰਮ ਕਿੰਨੇ ਚਿਰ ਚੱਲਦਾ ਜੀ?
ਇਹ ਚੱਲਦਾ ਜੀ ਬਸ ਦਸ ਕੁ ਦਿਨ ਚੱਲੂਗਾ।
ਦਸ ਕੁ ਦਿਨ ਚੱਲਦਾ ਹੈ।
ਹਾਂਜੀ।
ਅੱਛਾ ਜੀ।
ਹਾਂ।
ਤੇ ਇਹ ਫਿਰ ਰੂਈ ਤੁਸੀਂ ਜੋ ਉਹ ਮੰਡੀਆਂ ਨੂੰ ਭੇਜਦੇ ਹੋ ਜੀ?
ਹਾਂਜੀ।
ਅੱਛਾ, ਤੇ ਤੁਸੀਂ ਆਪ ਦੀ ਵੀ ਵਾਹੀ ਹੈ ਜੀ?
ਨਹੀਂ ਜੀ, ਇਹਨਾਂ ਦੀ, ਮੈਂ ਤਾਂ ਦਿਹਾੜੀ ਤੇ ਆਈ ਜੀ।
ਅੱਛਾ ਜੀ।
ਹਾਂਜੀ।
ਚਲੋ, ਬਹੁਤ ਵਧੀਆ ਲੱਗਿਆ ਜੀ। ਪੁਰਾਣੇ ਕਲਚਰ ਦੇ ਨਾਲ ਜੋ ਆ ਉਹ ਆ ਚੀਜ਼ਾਂ ਜਿਹੜੀਆਂ ਅੱਜ ਕੱਲ੍ਹ ਬਿਲਕੁਲ ਲੋਪ ਹੀ ਹੋ ਗਈਆਂ ਮਾਤਾ।
ਹਾਂਜੀ।
ਤੇ ਬੜਾ ਵਧੀਆ ਲੱਗਿਆ ਤੁਹਾਨੂੰ ਕੰਮ ਕਰਦੇ ਦੇਖਦਿਆਂ ਨੂੰ, ਦਿਲ ਕੀਤਾ ਤੁਹਾਡੀ ਜੋ ਆ ਉਹ ਇੱਕ ਫੋਟੋ ਤੇ ਵੀਡੀਓ ਬਣਾਵਾਂ।
ਅੱਛਾ ਜੀ। ਠੀਕ ਹੈ।
ਧੰਨਵਾਦ ਮਾਤਾ।
ਧੰਨਵਾਦ ਬੇਟੇ।